Khuaspur TV channel ਉੱਤੇ ਤੁਹਾਡਾ ਸਵਾਗਤ ਹੈ। ਸਵਰਗੀ ਸ਼੍ਰੀ ਜੀਨ ਰਾਮ ਅਤੇ ਸਵਰਗੀ ਸ਼੍ਰੀਮਤੀ ਜਵਾਲੀ ਜੀ ਦੇ ਪਰਿਵਾਰ ਵੱਲੋਂ ਇੰਜੀਨੀਅਰ ਨਰਿੰਦਰ ਬੰਗਾ, ਦਵਿੰਦਰ ਬੰਗਾ, ਜਗਦੀਸ਼ ਬੰਗਾ ਵੱਲੋਂ ਆਪਣੇ ਸਵਰਗੀ ਪਿਤਾ ਸ਼੍ਰੀ ਪ੍ਰਕਾਸ਼ ਚੰਦ ਬੰਗਾ ਜੀ ਦੀ ਨਿੱਘੀ ਯਾਦ ਵਿੱਚ ਪਹਿਲਾ ਅੱਖਾਂ ਦਾ ਜਾਂਚ ਕੈਂਪ ਲਗਾਇਆ ਗਿਆ। ਇਸ ਕੈਂਪ ਦੌਰਾਨ ਪੰਜਾਬੀ ਲੋਕ ਗਾਇਕ ਬੂਟਾ ਮੁਹੰਮਦ ਬਤੌਰ ਮੁੱਖ ਮਹਿਮਾਨ ਪੁੱਜੇ ਅਤੇ ਕੈਂਪ ਦਾ ਉਦਘਾਟਨ ਕੀਤਾ। ਕੈਂਪ ਦੇ ਸ਼ੁਰੂਆਤ ਮੌਕੇ ਅੱਖਾਂ ਦੀ ਸਾਂਭ ਸੰਭਾਲ ਬਾਰੇ ਇੱਕ ਸੈਮੀਨਾਰ ਕਰਵਾਇਆ ਗਿਆ। ਸੈਮੀਨਾਰ ਨੂੰ ਗਾਇਕ ਬੂਟਾ ਮੁਹੰਮਦ, doctor Charanjit Singh, doctor Lucy Banga, principal A K Raturi, engineer Narinder Banga, Hansraj Banga ਤੇ ਜਗਦੀਸ਼ ਬੰਗਾ ਵੱਲੋਂ ਸੰਬੋਧਨ ਕੀਤਾ ਗਿਆ। ਗਾਇਕ ਸਾਬਰੀ ਸਾਹਿਬ ਨੇ ਸਵਰਗੀ ਪ੍ਰਕਾਸ਼ ਚੰਦ ਬੰਗਾ ਤੇ ਉਸਦੇ ਪਰਿਵਾਰ ਦੇ ਸਮਾਜ ਸੇਵੀ ਕੰਮਾਂ ਬਾਰੇ ਗੀਤ ਗਾ ਕੇ ਸੈਮੀਨਾਰ ਵਿੱਚ ਹਾਜ਼ਰ ਮਹਿਮਾਨਾਂ ਨੂੰ ਮੰਤਰ ਮੁਗਧ ਕੀਤਾ। ਮਰੀਜ਼ਾਂ ਦੀ ਅੱਖਾਂ ਦੀ ਜਾਂਚ ਡਾਕਟਰ ਚਰਨਜੀਤ ਸਿੰਘ ਤੇ ਸਟਾਫ ਨੇ ਬੜੇ ਪਿਆਰ ਤੇ ਵਿਸਥਾਰ ਸਹਿਤ ਕੀਤੀ। ਇਸ ਮੌਕੇ 200 ਦੇ ਕਰੀਬ ਮਰੀਜ਼ਾਂ ਨੂੰ ਮੁਫਤ ਦਵਾਈਆਂ ਤੇ ਐਨਕਾਂ ਦਿੱਤੀਆਂ ਗਈਆਂ। ਕੈਂਪ ਨੂੰ ਸਫਲ ਬਣਾਉਣ ਵਿੱਚ ਦਵਿੰਦਰ ਬੰਗਾ, ਸੁਰਜੀਤ ਰੱਤੂ, ਹੰਸਰਾਜ ਬੰਗਾ, ਹਰਨਾਮ ਦਾਸ ਬੰਗਾ, ਕਮਲਜੀਤ ਬੰਗਾ, ਦਿਵਿਆ ਬੰਗਾ, ਪ੍ਰਤਾਪ ਸਿੰਘ ਬੰਗਾ, ਭਾਈ ਰਜਿੰਦਰ ਸਿੰਘ, ਮਦਨ ਲਾਲ ਬੰਗਾ, ਸਰਪੰਚ ਅਵਤਾਰ ਕੌਰ, ਪ੍ਰਕਾਸ਼ ਕੌਰ, ਮੋਨਿਕਾ ਬੰਗਾ, ਰਾਜਾ ਸਾਬਰੀ, ਠਾਕੁਰ ਸੁਮਨ, ਕੁਲਦੀਪ ਸਿੰਘ ਠੇਕੇਦਾਰ, ਰੁਪਿੰਦਰ ਸਿੰਘ ਕੂਕਾ, ਅਵਤਾਰ ਸਿੰਘ, ਅਮਰੀਕ ਸਿੰਘ ਖਟਕੜ, ਪਰਮਜੀਤ ਕੌਰ, ਚਮਨ ਲਾਲ ਆਦਿ ਦਾ ਭਰਪੂਰ ਸਹਿਯੋਗ ਰਿਹਾ। ਅਖੀਰ ਵਿੱਚ ਆਏ ਹੋਏ ਮਹਿਮਾਨਾਂ ਬੂਟਾ ਮੁਹੰਮਦ, doctor Charanjit Singh, doctor Lucy Banga, principal A K Raturi, sarpanch Avtar Kaur ਤੇ ਹੋਰਨਾਂ ਨੂੰ ਸਨਮਾਨਿਤ ਕੀਤਾ ਗਿਆ। ਤੁਸੀਂ ਦੇਖ ਰਹੇ ਹੋ Khuaspur TV channel ਦੀ ਵਿਸ਼ੇਸ਼ ਰਿਪੋਰਟ।
ਦੇ ਜਿਹੜੇ ਗੱਦੀ ਨਸ਼ੀਨ ਮਹਾਰਾਜ ਇੰਦਰੇਸ਼ ਚਰਨਦਾਸ ਜੀ ਜੋ ਜੋਤੀ ਜੋਤ ਸਮਾ ਗਏ, ਉਹਨਾਂ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਸੀ ਤੇ ਇਹਨਾਂ ਨੂੰ ਕੀ ਸੁੱਝਾ ਕਿ ਆਪਾਂ ਇਸ ਮੌਕੇ ਤੇ ਕਿਉਂ ਨਾ ਕੋਈ ਪਿੰਡ ਵਾਸਤੇ ਕੋਈ ਲਾਹਾ ਲੈ ਲਈਏ। ਤੇ ਸਾਡੇ ਬੰਗਾ ਦੇ ਇੰਚਾਰਜ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਸ਼੍ਰੀ ਕੁਲਜੀਤ ਸਿੰਘ ਸਰਹਾਲ ਜੀ, ਉਹਨਾਂ ਦੀ ਮਦਦ ਦੇ ਨਾਲ 5 ਲੱਖ ਰੁਪਏ ਦੀ ਸੇਵਾ ਜਿਹੜੀ ਉਹ ਸਾਡੇ ਸ਼ੈੱਡ ਵਾਸਤੇ ਉਹਨਾਂ ਕੋਲੋਂ ਮਨਜ਼ੂਰ ਕਰਾਈ। ਹੋ ਸਕਦਾ ਜਲਦੀ ਸਾਨੂੰ ਮਿਲ ਜਾਵੇ। ਕਹਿਣ ਦਾ ਭਾਵ ਹੈ ਕਿ ਇਹ ਵੀ ਉਹਨਾਂ ਦੇ ਮਾਰਗਾਂ ਤੇ ਚੱਲ ਰਹੇ ਨੇ ਜਿਸ ਤੇ ਸ਼੍ਰੀ ਪ੍ਰਕਾਸ਼ ਚੰਦ ਜੀ ਸੀ। ਤੇ ਮੈਂ ਕਾਮਨਾ ਕਰਦਾ ਹਾਂ ਕਿ ਜੇ ਇਹ ਰੂਹ ਜਿਹੜੀ ਜਿੱਥੇ ਵੀ ਗਈ ਹੈ, ਉਹ ਪਰਮਾਤਮਾ ਉਹਨਾਂ ਨੂੰ ਖੁਸ਼ ਰੱਖੇ, ਆਪਣੀ ਸ਼ਾਂਤੀ ਵਿੱਚ ਰਹਿਣ। ਇੰਨਾ ਹੀ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਬੋਲ ਸਾਚੇ ਦਰਬਾਰ ਕੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਆਪਣੇ ਕੋਲ ਇੱਕ ਚੂਰਨ ਹੁੰਦਾ, ਉੱਤਮ ਚੂਰਨ ਹੈ ਜੀ। ਜਿੱਦਾਂ ਕਿਸੇ ਦੇ ਪੇਟ ਦੇ ਵਿੱਚ ਗੈਸ ਰਹਿੰਦੀ ਹੈ, ਕਬਜ਼ ਰਹਿੰਦੀ ਹੈ, ਛਾਤੀ 'ਚ ਜਲਣ ਜਾਂ ਤੇਜ਼ਾਬ ਬਣਦਾ, ਐਸਿਡਿਟੀ ਬਣਦੀ ਹੈ, ਖੱਟੇ ਮਿੱਠੇ ਡਕਾਰ ਆਉਂਦੇ ਆ, ਰੋਟੀ ਖਾਣ ਤੋਂ ਬਾਅਦ ਅਸੀਂ ਚੱਟੇ ਖਾ ਲਈ, ਨਾਲੇ ਤਾਂ ਰੋਟੀ ਹਜ਼ਮ ਹੋ ਜਾਂਦੀ, ਨਾਲੇ ਗੈਸ ਤੇਜ਼ਾਬ ਨਹੀਂ ਬਣਦਾ। ਕਬਜ਼ ਹੋਵੇ ਤਾਂ ਗਰਮ ਪਾਣੀ ਲੈ ਲਓ, ਸਵੇਰੇ ਪੇਟ ਸਾਫ਼ ਕਰ ਦਿੰਦਾ ਵਾ। ਗੋਡੇ ਮੋਢੇ ਦਰਦਾਂ ਵਾਸਤੇ ਸਪੈਸ਼ਲ ਤੇਲ ਹੁੰਦਾ, ਗੋਡਿਆਂ ਦਾ ਦਰਦ, ਮੋਢਿਆਂ ਦਾ ਦਰਦ ਜਾਂ ਲੱਕ ਦਾ ਦਰਦ ਹੋਵੇ, ਸਰਵਾਈਕਲ ਤੱਕ ਠੀਕ ਕਰਦਾ। ਜਿਹਨੂੰ ਸਰਵਾਈਕਲ ਹੋਵੇ, ਧੌਣ ਤੇ ਮਲ ਕੇ ਨਾਲ ਦੀ ਨਾਲ ਹੀ ਦੇਖੋ, ਨਾਲ ਦੀ ਨਾਲ ਹੀ ਫਾਇਦਾ ਕਰਦਾ ਜੀ। ਇਹ ਗੋਡੇ ਮੋਢੇ ਜਿੰਨੇ ਮਰਜ਼ੀ ਪੁਰਾਣੇ ਤੋਂ ਪੁਰਾਣੇ ਦਰਦ ਹੋਣ ਜੀ, ਹਲਕਾ ਜਿਹਾ ਮਲ ਦਿਓ, ਨਾਲ ਦੀ ਨਾਲ ਹੀ ਨਸਾਂ ਖੋਲ੍ਹ ਦਿੰਦਾ, ਰੇਸ਼ੇ ਨੂੰ ਸਾੜ ਦਿੰਦਾ ਵਾ। ਬਹੁਤ ਵਧੀਆ ਰਿਜ਼ਲਟ ਆ, ਤੁਸੀਂ ਇੱਕ ਵਾਰ ਟਰਾਈ ਕਰਕੇ ਦੇਖੋਗੇ, ਆਪ ਦੁਬਾਰਾ ਮੰਗਾਓਗੇ। ਇਹ ਚੂਰਨ ਲੈਣਾ ਹੋਵੇ, ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈਗਾ ਜੀ 8283852779। ਇਹ ਤੁਹਾਡਾ ਫੋਨ ਨੰਬਰ ਹੈਗਾ ਜੀ 8283852779। ਇਹ ਚੂਰਨ ਬਹੁਤ ਹੀ ਵਧੀਆ ਜੀ, ਗੈਸ, ਕਬਜ਼, ਤੇਜ਼ਾਬ, ਜਲਣ, ਅਫਾਰਾ, ਬਦਹਜ਼ਮੀ ਨਹੀਂ ਬਣਨ ਦਿੰਦਾ, ਖਾਧਾ ਪੀਤਾ ਹਜ਼ਮ ਹੋ ਜਾਂਦਾ। ਜਦੋਂ ਮਰਜ਼ੀ ਸੈਂਪਲ ਦੇ ਸਵਾਦ ਟੇਸਟ ਫ੍ਰੀ ਛਕਾਉਂਦੇ ਆ, ਜਦੋਂ ਮਰਜ਼ੀ ਸੈਂਪਲ ਸਵਾਦ ਗੁਰਦੁਆਰਾ ਸਾਹਿਬ ਛਕ ਕੇ ਦੇਖ ਸਕਦੇ ਹੋ। ਵਾਹਿਗੁਰੂ ਜੀ ਕੀ ਫਤਿਹ ਜੀ।